गरीब लोग हम लोग कहाँ जाएगा? हम लोग का जगह दो तब यहाँ पर से उठेगा। इंसाफ चाहिए, रोड पर सोएंगे, अभी कहाँ जाऊं?
ਇਧਰ ਵੇਖੋ, ਕੋਟਕਪੂਰੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਆਹ ਵੇਖੋ, ਇਹ ਵਿਚਾਰੇ ਗਰੀਬ ਲੋਕ ਸਮਾਨ ਕਿੱਦਾਂ ਚੱਕ ਚੱਕ ਕੇ ਆਦਾ ਘਰਾਂ ਚੋਂ ਬਾਹਰ ਆ ਰਹੇ ਨੇ ਜੀ। ਪ੍ਰਸ਼ਾਸਨ ਨੂੰ ਲਾਇਆ ਗਿਆ ਨਾਲ।
ਕਿੱਥੇ ਜਾਏਗਾ ਬਾਬੂ ਜੀ? ਤੁਸੀਂ ਬਤਾ ਦਿਓ, ਹਮ ਲੋਗ ਕਿੱਥੇ ਜਾਵਾਂਗੇ?
ਜੀ।
ਗਰੀਬਾਂ ਦਾ ਜਵਾਕ ਥੱਲੇ ਦੇ ਦੋ ਗੱਡੀ ਦੇ, ਗੱਡੀ ਦੇ ਥੱਲੇ ਦੇ ਦੋ ਜਵਾਕਾਂ ਦੇ।
ਹੂੰ ਹੂੰ
ਹੋਰ ਇਹਦਾ ਮਸਲਾ ਤਾਂ ਹੋ ਨਹੀਂ ਸਕਦਾ। ਗਰੀਬਾਂ ਨੇ ਕਮਾ ਕਮਾਉਣਾ ਤੇ ਉਹੀ ਖਾਣਾ, ਉਹਨਾਂ ਨੂੰ ਤੁਸੀਂ ਉਜਾੜੀ ਜਾਂਦੇ ਆ।
ਹੂੰ
ਕੋਈ ਗਰੀਬ ਨੂੰ ਉਜਾੜਨ ਚ ਕੁਛ ਮਿਲੂਗਾ ਤੁਹਾਨੂੰ? ਦੱਸੋ।
ਹੂੰ
ਹਾਂ, ਉਜਾੜੀ ਜਾਂਦੇ ਕੀ ਜਵਾਕਾਂ ਸੜਕ ਤੇ ਮਾਰ ਦੋ ਜਵਾਕਾਂ ਨੂੰ, ਆਲੇ ਲੈ ਜਾਓ ਸਾਰਿਆਂ ਨੂੰ, ਮਾਰੋ ਇੱਥੇ।
ਮਾਨ ਸਾਹਿਬ ਦਾ ਪੀਲਾ ਪੰਜਾ, ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲਿਆ, ਇਹ ਗਰੀਬਾਂ ਦੀਆਂ ਝੁੱਗੀਆਂ ਤੇ ਚੱਲਿਆ, ਉਹ ਗਰੀਬਾਂ ਦੇ ਮਕਾਨਾਂ ਤੇ ਚੱਲਿਆ, ਪਰ ਜਿਹੜੇ ਧਨਾਢ ਲੋਕ ਹੈ, ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਘਰਾਂ ਤੇ ਕਿਉਂ ਨਹੀਂ ਚੱਲ ਰਿਹਾ? ਆਹ ਵੇਖੋ, ਜਿਹੜੇ ਗਰੀਬ ਲੋਕ ਸੀ, ਇਹਨਾਂ ਦਾ ਜਿਹੜਾ ਸਮਾਨ ਸੀ ਇਸ ਵਕਤ ਕੱਢ ਕੱਢ ਕੇ ਸਾਰਾ ਬਾਹਰ ਰੱਖ ਦਿੱਤਾ। ਆਹ ਸਮਾਨ ਇਹਨਾਂ ਗਰੀਬ ਲੋਕਾਂ ਦਾ ਵਿਚਾਰਿਆਂ ਦਾ ਵੇਖੋ, ਆਹ ਮਸ਼ੀਨਾਂ, ਸਾਰਾ ਜੋ ਵਰਤਣ ਵਾਲਾ ਘਰੇਲੂ ਸਮਾਨ ਹੁੰਦਾ, ਪ੍ਰਸ਼ਾਸਨ ਨੇ ਇਸ ਵਕਤ ਇਹਨਾਂ ਦੀਆਂ ਜਿਹੜੀਆਂ ਝੁੱਗੀਆਂ ਢਾਹ ਦਿੱਤੀਆਂ। ਜਿਹੜਾ ਸਮਾਨ ਹੈ ਉਹ ਇਸ ਵਕਤ ਵੇਖੋ ਬਾਹਰ ਕੱਢ ਕੇ ਸਾਰਾ ਰੱਖ ਦਿੱਤਾ, ਝੁੱਗੀਆਂ ਤਹਿਸ ਨਹਿਸ ਕਰ ਦਿੱਤਾ ਸਾਰਾ, ਜਿਵੇਂ ਕੋਈ ਭੁਚਾਲ ਆਇਆ ਹੋਵੇ। ਐਂ ਲੱਗਦਾ ਕਿ ਇਹ ਲੋਕ ਸਾਡੇ ਲੋਕ ਨਹੀਂ, ਕੋਈ ਬਾਹਰੋਂ ਲੋਕ ਆਏ ਲੱਗਦੇ ਆ। ਇਹ ਹੈ ਤਾਂ ਪਰ ਸਾਡੀ ਇੰਡੀਆ ਦੇ ਲੋਕ ਹੀ ਰਹਿਣ ਵਾਲੇ ਆ। ਜੀ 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 ਇਹ ਕਿੰਨੀਆਂ ਝੁੱਗੀਆਂ ਸੀ ਤੁਹਾਡੀਆਂ ਇੱਥੇ?
ਇੱਥੇ ਝੁੱਗੀ ਬਹੁਤ ਥਾ, ਕਮ ਸੇ ਕਮ ਘੱਟੋ ਘੱਟ ਹੋ ਜਾਣਗੇ ਦੋ ਸੌ ਝੁੱਗੀ ਹੋਣਗੇ ਇੱਥੇ।
ਹੂੰ ਦੋ ਸੌ ਝੁੱਗੀ ਆ ਜੀ।
ਦੋ ਸੌ ਝੁੱਗੀਆਂ ਹੋਣਗੇ ਇੱਥੇ। ਆਹੋ।
ਪ੍ਰਸ਼ਾਸਨ ਨੇ ਪਹਿਲਾਂ ਤੁਹਾਨੂੰ ਵਾਰਨਿੰਗ ਨਹੀਂ ਦਿੱਤੀ ਸੀ ਕੋਈ?
ਵਾਰਨਿੰਗ ਦਿੱਤਾ ਸੀ, ਹਫਤਾ ਹੀ ਹੋਇਆ।
ਹੂੰ
ਕਮ ਸੇ ਕਮ ਮਹੀਨਾ ਤਾਂ ਹੋਵੇ, ਹਫਤਾ ਪਹਿਲੇ ਵਾਰਨਿੰਗ ਦਿੱਤਾ ਸੀ ਉਹਨਾਂ ਨੇ।
ਹੂੰ
तो कहा था कि सामान सुमान सारे ਪਾਸੇ कर लो। अपा भी कमरा ढूंढने में तीन चार दिन लग जाता है, ठीक ना?
ਹੂੰ
तो कमरा ढूंढ ही रहे थे, तो इधर तो प्रशासन आया, बुलडोजर लेके झुग्गी तोड़ना स्टार्ट कर दिया इधर।
ਹੂੰ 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 ਕਿੰਨਾ ਚਿਰ ਹੋ ਗਿਆ ਬੈਠਣ ਝੁੱਗੀਆਂ ਬਾਈ?
ਇੰਨਾ ਵੱਡਾ ਸੇ ਲੈ ਕੇ ਇੰਨਾ ਵੱਡਾ, ਮੈਂ ਇਕੱਤੀ ਸਾਲ ਸਾਡਾ ਉਮਰ ਹੋਇਆ, ਇੱਥੇ ਹੀ ਹੋਇਆ ਜੀ।
ਇੱਥੇ ਹੋਇਆ।
ਆਹੋ।
ਰਾਸ਼ਨ ਕਾਰਡ ਬਣਿਆ ਹੈ?
ਸਾਰਾ ਕੁਝ ਬਣਿਆ ਜੀ।
ਵੋਟਰ ਕਾਰਡ ਬਣਿਆ?
ਸਾਰਾ ਕੁਝ ਬਣਿਆ ਇੱਥੇ, ਵੋਟ ਵੀ ਦਿੰਦੇ ਇੱਥੇ।
ਹਾਂ।
ਸਾਰਾ ਕੁਝ ਬਣਿਆ ਪਿਆ।
ਜਦੋਂ ਹੁਣ ਉਹ ਵੋਟਾਂ ਲੈਣ ਵਾਲੇ ਆਉਣਗੇ, ਕੀ ਬੋਲਣਗੇ ਉਸ ਲੋਕਾਂ ਨੂੰ?
वो क्या बोलेगा, वो तो पंजाबी, वो पंजाबी के ਨਾਲ ही रहेगा।
वो खरीद लिया आएगा, सारा को खरीद लिया वो।
ਆਪਾ तो बिहारी है ना, ਆਪਾ ਬਿਹਾਰੀ
ਹਾਂ, ਕਿਸ
वो खरीद लिया आएगा।
है।
ਕਿਸ ਨੇ?
वो वो नहीं है पैलेस वाला, वो खरीद लिया है।
ਪੈਲਸ ਵਾਲੇ ਨੇ?
ਮੁੰਨਾ ਕਟਾਰੀਆ ਬੋਲਦਾ ਉਹਨੂੰ।
हाँ, वही तो ऐसे कर रहा है, वही कर रहा है ऐसे।
ਹਾਂ।
वो मुन्ना वहां से तीन जुगी हटाया, फिर आज लेकर आया
ਉਹ ਮੁੰਨਾ ਕਟਾਰੀਆ ਬੋਲਦਾ ਉਹਨੂੰ।
ਹੂੰ
पटाने के लिए।
ਜੀ।
मर जाएगा उसको, मुंडा मर जाएगा पायलस वाला के।
हाँ
छोटा छोटा जुआक लेके किधर जाएंगे आपा?
हाँ।
चार महीने का कुड़िया का साडा उधर मैं बैठा के आया हूँ धूप से।
ਮੈਂ ਤਾਂ ਰੱਖ ਦੇ ਉਹ ਪੱਟੇ।
कितना टाइम हो गया बैठे ਨੂੰ?
मेरा बहुत साल हो गया, इतने ही जमा हूँ मैं मैं छोटा ही था ना जब, इतने ही था मैं।
हाँ। जी जी
अभी किधर जाएंगे, था भी नहीं है।
जी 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 जी
मेरा माँ पियो सारा इधर रहेगा ही है, मेरा दादी भी इधर था।
जी। हम्म
मैं छोटा सा इतना ही जमा हुआ है, बड़ा हुआ इतना बड़ा है।
हम्म जी।
अभी किधर जाएगा? हैं?
ਜੀ ਜੀ
मरेगा ही उसको मुंडा पैलेस वाला के, देव भवन वाला के। वो जो जितना वो उधर वाला मीडिया वाला है ना, वो उसको सारा खरीदाएगा मीडिया वाला।
ਨਹੀਂ। ਹੂੰ ਹੂੰ
मीडिया वाला खरीद लिया मुन्ना पैलेस वाला।
ਮੁੰਨਾ ਪੈਸੇ ਨੇ ਮੀਡੀਆ ਖਰੀਦ ਲਿਆ।
हाँ, वो जो बुड्ढा है तीन चार ना, उसको खरीदाएगा।
ਹੂੰ
दो तीन दिन से आया वीडियो बना बना के ले जा रहा था।
ਜੀ
हाँ, वही ऐसे करवा रहा है मुन्ना पैलेस वाला।
ਜੀ
वो अपना हटा लिया जान के आगे से कि मेरा नहीं बोलेगा।
ਇੱਧਰ ਵੀ ਦੇਖੋ ਜੀ, ਅਮੜਾ ਜਿਹਾ
ਹੂੰ
उधर वाला ही पटो, उधर भी पटाओ।
ਕੈਮਰਾਮੈਨ ਉਧਰ ਦੇਖੋ, ਆ ਜਿਹੜੇ ਜੇ ਨਾ ਇੱਥੇ ਫੁੱਲ ਵੇਚਦਾ, ਠੀਕ ਹੈ ਨਾ?
ਹੂੰ
ਇੱਥੇ ਫੁੱਲ ਮਾਲੀ ਜਿਹੜੇ ਗਮ- ਗਮਲੇ ਗੁਮਲੇ ਆ ਜਿਹੜੇ ਦੇਖੋ, ਨਿਊ ਅਸ਼ੋਕਾ ਮਾਡਲ ਸਕੂਲ ਹੈ। ਇੱਧਰ ਵੀ ਕੱਲ ਆਪਣਾ ਬੁਲਡੋਜ਼ਰ ਲਾ ਕੇ ਇੱਥੇ ਥਾਂ ਖਾਲੀ ਕੀਤਾ ਗਿਆ, ਅੱਜ ਇੱਥੇ ਸਵੇਰੇ ਖਾਲੀ ਕੀਤਾ ਗਿਆ।
जब पटेगा तो तीन कोनी चलाओ गड्डी, डोजर तीन कोनी चलाओ, तीन कोनी चलाओ डोजर, उधर भी इधर भी दोनों
ਆ ਦੇਖੋ ਆ ਕੇ ਪਰਲੇ ਪਾਸੇ ਇੱਥੇ ਜਦ ਜਦੋਂ सरकारी जमीन तक नाजायज कब्जा हटा रहा है, तो मैं यही बोलना चाहता हूँ News वाले को कि इधर भी और इधर भी ਸਾਰਾ ਪਾਸੇ ਕਰਾਓ, ਜਿਹੜਾ ਪੰਜਾਬੀ ਹੋਵੇ ਭਾਵੇਂ ਬਿਹਾਰੀ ਹੋਵੇ, ਸਾਰਾ ਪਾਸੇ ਕਰਾਓ ਸਾਰਾ।
तीन कोनी चलाओ।
ਆ ਜਿਹੜੇ ਨਾਜਾਇਜ਼ ਕਬਜ਼ਾ ਇਹਨਾਂ ਨੇ ਵੀ ਕੀਤਾ ਹੋਇਆ ਇੱਥੇ।
मर जाएगा पैलेस वाला के एक ही मुंडा है, कोई पानी देने वाला नहीं मिलेगा, मुंडा मर जाएगा। एक दिन के दो दिन के जितना दुख देगा ना बच्चे बुतरू का, उतना मुंडा मरेगा पैलेस वाला के।
कोई ऊपर से ऑर्डर नहीं आया है, ये सब मिलकर ऐसे करवा रहा। गरीब लोग के कोई नहीं देखने वाला, कोई ऑर्डर नहीं आया ऊपर से। ये सारा मिलकर पालस वाला ये सब मिलकर ऐसे करवा रहा है। गरीब लोग हम लोग कहाँ जाएगा? हम लोग के जगह दो तब यहाँ पर से उठेगा, नहीं तो ऐसे रहेगा, नहीं तो रोड पर जुआ सबके दे देगा। और कहाँ जाएगा गरीब लोग?
ਜੀ ਜੀ
हाँ, नहीं तो हम लोग के था दो रहने वाला। हाँ, कोई नहीं ऊपर से ऑर्डर आया है, खाली ये सब मिलके पैलेस वाला मिलके कर रहा है, स्कूल वाला मिलके कर रहा है, सारा मिल कर रहा है।
मीडिया वाला के भी खरीदाएगा, पैलेस वाले मीडिया वाला के भी खरीद लिया।
मीडिया वाला को पैसा देकर अपना तरफ घुरा लेता है, मीडिया वाला को पैसा देकर अपना तरफ घुरा लेता है। हम लोग गरीब कहाँ से पैसा देगा? हम लोग के तो रोटी खाने को नहीं मिलता।
ਸਭ ਕਿਵੇਂ ਲੱਗਦਾ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੱਤੀ ਗਈ ਸੀ, ਕੋਈ ਨੋਟਿਸ ਕੱਢਿਆ ਗਿਆ ਸੀ?
ਅੱਜ ਦੀਆਂ ਜੀ ਬੜੇ ਚਿਰ ਦੀਆਂ ਚੀਜ਼ਾਂ ਚੱਲ ਰਹੀਆਂ, ਅੱਜ ਦੀਆਂ ਨਹੀਂ ਚੱਲ ਰਹੀਆਂ। ਬੜੇ ਪਰੇਸ਼ਾਨ ਸੀ ਲੋਕ ਵੀ। ਔਰ ਦੇਖੋ, ਕੱਲ੍ਹ ਨੂੰ ਤੁਸੀਂ ਕੋਈ ਸੜਕ ਖੁੱਲ੍ਹੀ ਕਰਨੀ, ਹੋਰ ਕਰਨੀ ਆ, ਆਪਣਾ ਇਨਫਰਾਸਟ੍ਰਕਚਰ ਤਾਂ ਉਹ ਪ੍ਰੋਵਾਈਡ ਕਰਾਉਣਾ ਪੈਂਦਾ, ਨਹੀਂ ਫਿਰ ਇਹ ਕੰਮ ਕਰੂਗਾ ਕਿੱਦਾਂ? ਡਿਵੈਲਪਮੈਂਟ ਕਿੱਦਾਂ ਹੋਊਗੀ? ਇਹ ਇੱਥੇ ਕੋਈ ਟਰੱਕ ਚੜ੍ਹ ਗਿਆ ਆ ਕੇ ਰਾਤ ਨੂੰ ਇੱਥੇ, ਇਹਨਾਂ ਨੇ ਤੜਕੇ ਇਹ ਫਿਰ ਉਹੀ ਕੰਮ ਤਾਂ ਫਿਰ ਕਰ ਲੈਣਾ ਇਹਨਾਂ ਨੇ। ਤੇ
ਇਹ ਗਰੀਬ ਇਹ ਗਰੀਬ ਲੋਕਾਂ ਦੇ ਜਿਹੜੇ ਵੱਡੇ ਲੋਕਾਂ ਨੇ ਥਾਂ ਨੱਪ ਰੱਖੀ ਹੈ, ਉਧਰ ਤਾਂ ਧਿਆਨ ਨਹੀਂ ਦੇ ਰਿਹਾ ਪ੍ਰਸ਼ਾਸਨ। ਜਿਹੜੇ ਸਾਡੇ ਗਰੀਬ ਲੋਕਾਂ ਨੇ ਨੱਪਿਆ, ਉਧਰ ਪ੍ਰਸ਼ਾਸਨ ਆ ਗਿਆ, ਨਾ ਸਾਨੂੰ ਕੋਈ ਅਲਟੀਮੇਟ ਦਿੱਤਾ ਪਹਿਲਾਂ ਇਹਦੇ ਚ ਚੱਟਣ ਦਾ।
ਬਿਆਨ ਦੇਣ ਦਾ ਕੀ ਹੈ ਜੀ? ਕੋਈ ਵੀ ਬੰਦਾ ਕਿਸੇ ਬਿਨਾਂ ਉਹਦੇ ਤੋਂ ਜਿਹੜਾ ਮਰਜ਼ੀ ਹੁਣ ਗਿਆਨ ਵਾਲਾ ਵੰਡੇ ਜਾ ਰਿਹਾ, ਮਤਲਬ ਉਹਦੇ ਲਈ ਵੀ ਪ੍ਰੋਪਰ ਪ੍ਰਕਿਰਿਆ ਕਰਨੀ ਪੈਂਦੀ ਹੈ ਸਾਰੇ ਥਾਂ ਤੇ। ਕਿਉਂ ਨਹੀਂ ਹੋ ਰਿਹਾ? ਤੁਹਾਨੂੰ ਦਿਖਾਓ ਕਿੰਨੀ ਕਿੰਨੀਆਂ ਅਸੀਂ ਖਾਲੀ ਕਰਾਈਆਂ। ਮੈਂ ਕਰਾਈਆਂ ਪਿਛਲੇ ਪਿਛਲੇ ਸਾਲ ਛੱਪੜ ਤੇ ਨਹੀਂ ਖਾਲੀ ਕਰਾਇਆ ਆਪਾਂ?
ਨਹੀਂ, ਜਿਹੜਾ ਜਿਹੜਾ ਜੀ
ਪਿਛਲੇ ਸਾਲ ਛੱਪੜ ਤੇ ਕਿੰਨਾ ਇਨਕਰੋਚਮੈਂਟ ਸੀਗੀ, ਉਹ ਕਰਾਇਆ ਨਹੀਂ ਛੱਪੜ ਖਾਲੀ ਜੀ?
ਇੱਕ ਸਰ ਇਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੀਆਂ ਆਸੇ-ਪਾਸੇ ਦੁਕਾਨਾਂ, ਉਹਨਾਂ ਦੇ ਵੀ ਨਜਾਇਜ਼ ਕਬਜ਼ੇ ਕੀਤੇ, ਉਹ ਕਿਉਂ ਨਹੀਂ ਛੁਡਾਏ ਜਾ ਰਹੇ?
ਦੇਖੋ, ਇਹ ਤਾਂ ਨਹੀਂ ਹੋ ਸਕਦਾ ਵੀ ਨਜਾਇਜ਼ ਕਬਜ਼ੇ ਕੀਤੇ ਹੋਣਗੇ ਤੇ ਛੁੱਟਣਗੇ ਨਹੀਂ। ਇੱਕ ਹਰ ਚੀਜ਼ ਦਾ ਟਾਈਮ ਤਾਂ ਲੱਗਦਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ।
ਇੱਕ ਸਰ ਇਹਨਾਂ ਨੇ ਇਹ ਕਿਹਾ ਕਿ ਛੇ ਮਹੀਨੇ ਦਾ ਸਮਾਂ ਦਿੱਤਾ ਜਾਂਦਾ ਹੈ, ਅਚਾਨਕ ਹੀ ਚੁਕਾਏ ਗਏ ਜੀ, ਹੁਣ ਅਸੀਂ ਕਿੱਥੇ ਰਵਾਂਗੇ?
ਨੋ ਨੋ ਨੋ, ਇਹੋ ਜਿਹੀ ਕੋਈ ਗੱਲ ਨਹੀਂ, ਸਾਰਿਆਂ ਨੂੰ ਨੋਟਿਸ ਹੋਇਆ ਪ੍ਰੋਪਰ।
ਇਹ ਕਹਿੰਦੇ ਆ।
ਨਹੀਂ ਨਹੀਂ, ਇਹ ਕਹਿੰਦੇ ਅਸੀਂ ਵੀ ਇੱਥੋਂ ਦੇ ਜੰਮ ਪਾਲਾਂ, ਸਾਡੀ ਵੋਟ ਬਣੀ ਆ, ਰਾਸ਼ਨ ਕਾਰਡ ਬਣਿਆ, ਆਧਾਰ ਕਾਰਡ ਬਣਿਆ ਸਾਰਾ, ਵੀ ਸਾਡੇ ਨਾਲ ਧੱਕਾ ਕਿਉਂ?
ਉਹ ਜਨਾਬ, ਜੇ ਮੈਂ ਜੰਪ ਲਾ ਤਾਂ ਹੁਣ ਮੈਂ ਸੜਕ ਤੇ ਤਾਂ ਨਹੀਂ ਇੱਥੇ ਪਾ ਕੇ ਬਹਿ ਜਾਊਂਗਾ। ਤੁਸੀਂ ਗੱਲ ਸਮਝੋ, ਇਹ ਤਾਂ ਇਹਨਾਂ ਨੂੰ ਜਿਵੇਂ ਉਹ ਇੱਕ ਬੱਚਾ ਨਹੀਂ ਹੁੰਦਾ, ਨਹਾਉਂਦਾ ਨਹੀਂ, ਉਹਨੂੰ ਧੱਕੇ ਨਾਲ ਨਵਾਉਣੇ ਆਪਾਂ ਇਹਨਾਂ ਦੀ ਜਾਨ ਬਚਾ ਰਹੇ ਇਹਨਾਂ ਦੀ।
ਜੀ ਹੂੰ
ਕੋਈ ਵਹੀਕਲ ਰਾਤ ਨੂੰ ਆ ਕੇ ਚੜ ਗਿਆ, ਕੋਈ ਬੱਸ ਚੜ ਗਈ, ਫਿਰ ਕੀ ਕਰਾਂਗੇ ਆਪਾਂ?
ਇਹ ਲੱਗਦਾ ਵੀ ਇੱਕ ਜਿਵੇਂ ਆਪਾਂ ਪਿੰਡ ਕਹਿੰਦੇ ਨੇ, ਪਿੰਡ ਵਾਂਗੂ ਪਿੰਡ ਉਜਾੜਤਾ, ਜਿਵੇਂ ਇਹ ਕਿੰਨੇ ਲੋਕ ਸੀ, ਕਿੰਨੀ ਵੋਟ ਹੈ ਪਿੰਡ ਦੀ, ਇੱਕ ਵੋਟ ਹੁੰਦੀ ਆ, ਛੋਟਾ ਜਿਹਾ ਕਸਬਾ ਹੁੰਦਾ, ਇਹ ਵੋਟ ਕੱਲ ਵੋਟ ਵੀ ਬਹੁਤ ਹੈ ਇੱਕ।
ਸਾਰੀਆਂ ਚੀਜ਼ਾਂ ਵੋਟਾਂ ਨਾਲ ਨਹੀਂ ਵੇਖੀਆਂ ਜਾਂਦੀਆਂ ਜੀ, ਮਤਲਬ ਸੁਧਾਰ ਫਿਰ ਕਿਵੇਂ ਹੋਣਗੇ ਦੱਸੋ?
ਹੂੰ
ਦੇਖੋ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਾਂ ਮਤਲਬ ਸਰਕਾਰੀ ਤੌਰ ਤੇ ਨਹੀਂ ਮੈਂ ਕੋਈ ਗੱਲ ਕਰਦਾ, ਭਾਈਚਾਰਕ ਤੌਰ ਤੇ ਕੋਈ ਆਪਣੇ ਸੱਜਣ ਮਿੱਤਰ ਚੰਗੇ ਬੰਦੇ ਹੈਗੇ ਆ, ਇਹਨਾਂ ਨੂੰ ਆਪਾਂ ਸਾਲ ਵਾਸਤੇ ਬਿਠਾ ਸਕਦੇ ਹਾਂ, ਕੋਈ ਗੱਲ ਨਹੀਂ, ਬਹਿ ਜਾਣ ਉੱਥੇ, ਸਾਲ 'ਚ ਆਪਣਾ ਪ੍ਰਬੰਧ ਕਰ ਲਾਂਗੇ।
ਇੱਕ ਇਹਨਾਂ ਤੇ ਦੋਸ਼ ਲਾਇਆ ਗਿਆ ਵੀ ਕੁੰਡੀ ਕ- ਲਾਉਂਦੇ ਹੈਗੇ ਇਹ, ਪਰ ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਉੱਥੇ ਮਤਲਬ ਕਿ ਗ੍ਰਿਡ 'ਚ ਗਏ ਸੀ, ਪਰ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਹੁਣ ਆਪਾਂ ਕਿਵੇਂ ਕਹਿ ਸਕਦੇ ਇਹਨਾਂ ਨੂੰ ਵੀ ਤੁਸੀਂ ਲਾ ਲਓ ਜੀ ਕੁੰਡੀ, ਹਨਾ? ਜਿਹੜੀ ਚੀਜ਼ ਗਲਤ ਆਪਾਂ ਕਿਵੇਂ, ਜਿਹੜੀ ਚੀਜ਼ ਰੋਕਣੀ ਆ।
ਨਹੀਂ, ਇਹਨਾਂ ਤੇ ਦੋਸ਼ ਲਾਇਆ ਗਿਆ, ਪਰ ਇਹ ਕਹਿੰਦੇ ਅਸੀਂ ਕੁੰਡੀ ਹਜੇ ਵੀ ਨਹੀਂ ਲਾਉਂਦੇ ਹੈਗੇ, ਮਤਲਬ ਕਿ ਸਾਡੇ ਪਰ ਜਦੋਂ ਅਸੀਂ ਜਾਂਦੇ ਉੱਥੇ ਉੱਥੇ ਵੀ ਨਹੀਂ ਸਾਡੀ ਸੁਣਵਾਈ ਹੁੰਦੀ।
ਕੁੰਡੀ ਕੰਡੀ ਦਾ ਤਾਂ ਮਸਲੇ ਹੱਲ ਹੋ ਗਿਆ ਨਾ, ਜਦੋਂ ਇਹ ਇੱਥੋਂ ਹਟ ਗਿਆ ਫਿਰ ਕੁੰਡੀ ਦਾ ਰੌਲਾ ਹੀ ਨਹੀਂ ਰਹਿ ਜਾਣਾ ਕੋਈ, ਕੁੰਡੀ ਦਾ ਕੀ ਰੌਲਾ, ਕੋਈ ਗੱਲ ਹੀ ਨਹੀਂ।
ਸਰ, ਲਾਸਟ ਸਵਾਲ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਤੁਹਾਨੂੰ ਆਸੇ-ਪਾਸੇ ਦੁਕਾਨਾਂ ਦੀ ਖਬਰ ਮਿਲਦੀ ਹੈ ਕਿ ਨਜਾਇਜ਼ ਕਬਜ਼ਾ, ਇਹਨਾਂ ਵਾਂਗੂ ਫਿਰ ਬੁਲਡੋਜ਼ਰ ਚੱਲੂਗਾ ਜੀ ਉਹਨਾਂ ਤੇ ਵੀ?
ਦੇਖੋ, ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਕਿਹਾ ਵੀ ਹਰ ਇੱਕ ਚੀਜ਼ ਦੀ ਪ੍ਰੋਪਰ ਪ੍ਰਕਿਰਿਆ ਹੁੰਦੀ ਆ। ਤੁਸੀਂ ਇਹ ਗੱਲ ਦੱਸੋ, ਤੁਸੀਂ ਸਾਡੇ ਧਿਆਨ 'ਚ ਲਿਆਓ। ਸਿਵਲ ਐਡਮਨ ਦਾ ਬੇਸਿਕਲੀ ਕੰਮ ਹੁੰਦਾ, ਅਸੀਂ ਤਾਂ ਸਿਕਿਉਰਿਟੀ ਦੇਣੀ ਹੁੰਦੀ ਹੈ ਉਹਨਾਂ ਨੂੰ। ਉੱਥੇ ਤੁਸੀਂ ਜਿਹੜਾ ਕੋਈ ਚੀਜ਼ ਕੋਈ ਧਿਆਨ 'ਚ ਲਿਆਉਣੇ ਆ, ਉਹਦਾ ਪ੍ਰੋਪਰ ਨੋਟਿਸ ਹੋਊਗਾ। ਜਗ੍ਹਾ ਤਾਂ ਵੇਖੋ ਬਹੁਤ ਥਾਂ ਤੇ ਕਿੰਨੀ ਕਿੰਨੀ ਸਰਕਾਰੀ ਜਗ੍ਹਾ ਪਈ ਆ, ਕੋਈ ਚੀਜ਼ਾਂ ਕਈ ਵਾਰੀ ਨਹੀਂ ਧਿਆਨ 'ਚ ਹੁੰਦੀਆਂ। ਹੁਣ ਪਿਛਲੇ ਸਾਲ ਉੱਥੇ ਬਹੁਤ ਡਿਮੋਲੀਸ਼ਨ ਹੋਈ ਆ ਉਹਦੇ ਤੇ, ਜਿਹੜਾ ਸੀਗਾ ਜੀ ਉਹ ਛੱਪੜ ਕਿੰਨਾ ਕਲੀਨ ਕੀਤਾ, ਉਹ ਐਵੇਂ ਵੇਚੀ ਜਾਂਦੇ ਸੀ ਜੀਵਨ ਨਗਰ, ਜੀਵਨ ਨਗਰ ਝੂਠੇ ਵੇਚੀ ਜਾਂਦੇ, ਜੱਗਾਂ ਰਜਿਸਟਰੀਆਂ ਕਰਾਈ ਜਾਂਦੇ ਸੀ ਬਿਨਾਂ ਕੰਮ ਤੋਂ।
ਜੀ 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 ਇੱਧਰ ਸਮਾਨ ਵੇਖੋ, ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦਿਖਾ ਦੇ। ਸਾਰਾ ਸਮਾਨ ਰੋਡ ਦਾ ਜਿਹੜਾ ਰੋਡ ਹੈ ਇਸ ਵਕਤ ਸਮਾਨ ਨਾਲ ਸਾਰਾ ਬਲੌਕ ਕਰ ਦਿੱਤਾ, ਸਾਰਾ ਸਮਾਨ ਨਾਲ ਰੋਡ ਜਿਹੜਾ ਬੰਦ ਕਰਤਾ, ਭਰ ਦਿੱਤਾ। ਆਹ ਵੇਖੋ, ਜਿਹੜੇ ਗਰੀਬ ਲੋਕ ਆ ਤਰਾਸ ਤਰਾਸ ਕਰ ਰਹੇ ਆ, ਇਹਨਾਂ ਦਾ ਜਿਹੜਾ ਸਾਰਾ ਇੱਕ ਪਿੰਡ ਵਾਂਗੂ ਪਿੰਡ ਵੱਜਾ ਹੋਇਆ ਸੀ, ਜਿਹੜਾ ਇੱਕ ਤਰ੍ਹਾਂ ਦਾ ਪਿੰਡ ਵਾਂਗੂ ਪਿੰਡ ਕਹਿ ਦਿੰਦੇ ਆ, ਪਿੰਡ ਵੱਜਾ ਹੋਇਆ ਸੀ, ਪਿੰਡ ਇਹਨਾਂ ਦਾ ਉਜਾੜ ਦਿੱਤਾ, ਘਰ ਉਜਾੜ ਦਿੱਤੇ।
ਸਾਰਾ ਕਮੀਨਾ ਨਾ ਹੋਵੇ, ਇਹ ਗਰੀਬਾਂ ਨੂੰ ਪਰੇਸ਼ਾਨ ਕਰੀ
ਜੀ ਜੀ ਹਾਂ,
नहीं पर गरीब को परेशान किया, कहाँ रहे गरीब?
ਜਾਂਦਾ ਹੈਗਾ।
रोड पर सोएंगे, जब तक इंसाफ नहीं देगा नहीं हटेंगे। इंसाफ चाहिए, कहीं साथ दीजिए।
सामान लेके जाना है ना, सामान ले जाओ, लेकिन रोड पे ही सोवांगे, रोड पे
कहाँ जाएंगे सामान? थोड़ा सामान है, रोड पर सोएंगे। जिसको होगा मर्डर करने का कर देना। यार तो पचास साल से रह रहा हूँ, कहाँ जाएंगे अब?
और मारना है ना तो मार देना सारे आनू गड्डी चढ़ा कोई नहीं रोक।
कहाँ जा रहे हैं? यही नीमा था था बीस बीस हजार रुपया लगा के मेहनत कर करके दिहाड़ी कर करके भरा हूँ। पूछो कितना सरकार का कितना नीमा था था नहीं तीन सौ टराली मिट्टी गिराया है यहाँ से, नहीं तीन सौ टराली मिट्टी गिरा के ऊंचा था किया हूँ, कितना दूंगा था, अभी कहाँ जाऊँ?
ਪ੍ਰਸ਼ਾਸਨ ਨੇ ਪਹਿਲਾਂ ਤੁਹਾਨੂੰ ਵਾਰਨਿੰਗ ਦਿੱਤੀ ਸੀ ਕੋਈ ਨੋਟਿਸ?
ऑर्डर आया
नहीं दिया था, पीछे हटने के लिए दिया था, पीछे हट गया।
बोला कि पहले झुग्गी हटा लो, हम सारे झुग्गियां पट्टी जाता है।
नहीं आगे आगे हटाने को बोला था, आगे आगे हट, पीछे पीछे तो हाँ हो गया मैं हम सारे, तो पिछला क्यों फिर पटने लगा? पिछला भी बोल देता है मेरे को, जब सारे पटूंगा क्यों नहीं दिया?
पटेगा तो पीछे जाके पट्टो तीन पौनी से।
नहीं जब पटने तो पूरा।
ਹੋਰ ਹੋਰ ਵੀ ਗੱਲਬਾਤ ਕਰਦੇ, ਹੋਰ ਵੀ ਗੱਲ। ਪ੍ਰਧਾਨ ਜੀ, ਕਿਵੇਂ ਲੱਗਦਾ ਜਿਹੜਾ ਅੱਜ ਜਿਹੜਾ ਮਾਨ ਸਰਕਾਰ ਦਾ ਪੀਲਾ ਪੰਜਾ ਕਹਿੰਦੇ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲੂਗਾ, ਇਹ ਤਾਂ ਗਰੀਬ ਲੋਕ ਜਿਹੜੇ ਨਸ਼ਾ ਤਸਕਰ ਨਹੀਂਗੇ?
ਇਹ ਤਰੀਕਾ ਗਲਤ ਹੈ। ਮੈਂ ਝੁੱਗੀਆਂ ਢਾਉਣ ਦੇ ਖਿਲਾਫ ਨਹੀਂ ਹੈ, ਪਰ ਤੁਹਾਨੂੰ ਇਹ ਨਹੀਂ ਪਤਾ ਵੀ ਨਗਰ ਕੌਂਸਲ ਦੇ ਹਰਗੋਬਿੰਦ ਜੇਈ ਨੇ ਇੱਕ ਇੱਕ ਝੁੱਗੀ ਦਾ ਸਰਵੇ ਕੀਤਾ ਸੀਗਾ, ਸਲੇਟਾਂ ਉਹਨਾਂ ਦੇ ਹੱਥ 'ਚ ਸੀਗੀਆਂ।
ਹੂੰ
ਉਹਨਾਂ ਵੱਲੋਂ ਸਰਕਾਰ ਨੂੰ ਪੰਜਾਹ ਪਚਵੰਜਾ ਗੱਜ ਦੀ ਇੱਕ ਜਗ੍ਹਾ ਮਿਲਣੀ ਸੀਗੀ, ਜਿਹੜੀ ਸਿਰਫ ਤੇ ਸਿਰਫ ਤਹਿਸੀਲਦਾਰ ਵੱਲੋਂ ਅਲਾਟ ਹੋਣੀ ਰਹਿ ਗਈ ਸੀਗੀ।
ਹੂੰ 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 ਹੂੰ
ਇਹ ਸ਼ਾਇਦ ਕਿਸੇ ਨੂੰ ਨਹੀਂ ਪਤਾ ਕਿ ਜਿਹੜਾ ਅੱਜ ਗਰੀਬਾਂ ਦਾ ਜਿਹੜਾ ਇੱਕ ਇੱਕ ਗਰੀਬਾਂ ਦੀ ਜਿਹੜੀ ਛੱਤ ਢਾਈ ਜਾ ਰਹੀ ਹੈ, ਮੈਂ ਇਹਦੇ ਖਿਲਾਫ ਇਸ ਕਰਕੇ ਆ ਵੀ ਇਹਨਾਂ ਨੂੰ ਅਲਟਰਨੇਟ ਕੋਈ ਨਾ ਕੋਈ ਜਗ੍ਹਾ ਮਿਲਣੀ ਚਾਹੀਦੀ ਸੀ, ਜੋ ਕਿ ਇਹਨਾਂ ਨੂੰ ਪਤਾ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਕੁਦਰਤੀ ਆ ਕੇ ਬਹਿ ਗਏ ਕੁਰਸੀਆਂ ਤੇ।
ਹੂੰ
ਇਹਨਾਂ ਲਈ ਜਿੰਨੀਆਂ ਵੀ ਸਰਕਾਰੀ ਜਗ੍ਹਾ, ਇੱਕ ਪਾਸੇ ਤਾਂ ਢਾਈ ਢਾਈ ਲੱਖ ਰੁਪਏ ਦੇ ਛੱਤਾਂ ਦੇ ਫਾਰਮ ਭਰੀ ਜਾਂਦੇ ਆ, ਜਿਨ੍ਹਾਂ ਕੋਲੇ ਟਾਇਰ ਬੱਤੇ ਵਾਲੀ ਛੱਤ ਹੈ, ਸੱਠ ਟੱਕਾ ਨੂੰ ਛੱਤ ਹੈਗੀ ਆ, ਉਹਨਾਂ ਨੂੰ ਤਾਂ ਤੁਸੀਂ ਢਾਈ ਢਾਈ ਲੱਖ ਰੁਪਏ ਦੇਈ ਜਾਂਦੇ ਹੋ।
ਹੂੰ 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 ਹੂੰ
ਦੂਜੇ ਪਾਸੇ ਇਹਨਾਂ ਨੂੰ ਪੰਜਾਹ ਗੱਜ ਜਿਹੜਾ ਪਲਾਟ ਮਿਲਣਾ ਸੀਗਾ, ਉਹ ਮਿਲਣ ਤੋਂ ਪਹਿਲਾਂ ਹੀ ਤੁਸੀਂ ਝੁੱਗੀਆਂ ਢਾਹ ਦਿੱਤੀਆਂ।
ਹੂੰ ਹੂੰ ਹੂੰ
ਇਹ ਝੁੱਗੀਆਂ ਤਾਂ ਢਹਿਣੀਆਂ ਹੀ ਸੀਗੀਆਂ। ਮੈਂ ਝੁੱਗੀਆਂ ਢਾਹਣ ਦੇ ਖਿਲਾਫ ਨਹੀਂ ਆ, ਪਰ ਤਰੀਕਾ ਗਲਤ ਹੈ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਪਲਾਟ ਜ਼ਰੂਰ ਮਿਲਣਾ ਚਾਹੀਦਾ ਸੀਗਾ।
ਹੂੰ ਹੂੰ
ਇਹ ਅੰਨੀ ਭਗਵੰਤ ਮਾਨ ਸਰਕਾਰ ਇੱਕ ਪਾਸੇ ਢਾਈ ਲੱਖ ਰੁਪਏ ਦੇ ਫਾਰਮ ਭਰਾਈ ਜਾਂਦੀ ਹੈ ਸਰਪੰਚਾਂ ਤੋਂ, ਪੰਚਾਂ ਤੋਂ, ਐਮਸੀਆਂ ਤੋਂ, ਦੂਜੇ ਪਾਸੇ ਇਹਨਾਂ ਗਰੀਬ ਨੂੰ ਜਿਨ੍ਹਾਂ ਕੋਲ ਕੁਝ ਵੀ ਹੈ ਨਹੀਂ, ਉਹਨਾਂ ਨੂੰ ਪਲਾਟ ਤਾਂ ਦੇਣਾ ਚਾਹੀਦਾ ਸੀ ਦੂਜੀ ਗੱਲ, ਪਲਾਟ ਉਹਨਾਂ ਨੂੰ ਮਿਲਣਾ ਚਾਹੀਦਾ ਵੀ ਜਿਹੜੇ ਇੱਥੋਂ ਦੇ ਵਸਨੀਕ ਆ, ਜਿਨ੍ਹਾਂ ਦਾ ਇੱਥੋਂ ਦਾ ਵੋਟਰ ਕਾਰਡ ਹੈ, ਆਧਾਰ ਕਾਰਡ ਹੈ, ਪੈਨ ਕਾਰਡ ਹੈ, ਸਾਰਾ ਕੁਝ ਇੱਥੋਂ ਦਾ।
ਹੂੰ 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 ਜੀ। ਹੂੰ ਜੀ।
ਮੈਂ ਇਹ ਵੀ ਅਪੀਲ ਕਰਦਾ, ਮੈਂ ਸਰਕਾਰ ਨੂੰ ਕਹਿੰਦਾ ਵੀ ਜਿਹੜੇ ਇਹਨਾਂ ਦੀ ਸਲੇਟਾਂ ਪਾ ਕੇ ਤੁਸੀਂ ਸਰਵੇ ਕੀਤਾ ਸੀਗਾ, ਜਿੰਨੀਆਂ ਝੁੱਗੀਆਂ ਸੀ ਉਹਨਾਂ ਨੂੰ ਘੱਟੋ ਘੱਟ ਪਲਾਟ ਕੇ ਦਿੱਤੇ ਜਾਣ।
ਹੂੰ
ਆ ਢਾਈ ਲੱਖ ਨਾਲੋਂ ਪਹਿਲਾਂ ਇਹਨਾਂ ਨੂੰ ਦਿੱਤੇ।
ਹੂੰ
ਇਹ ਵਿਚਾਰੇ ਕਿੱਥੇ ਰਹਿਣਗੇ?
ਜੀ ਜੀ ਜੇ
ਹੁਣ ਗਰਮੀ ਹੈਗੀ, ਪਾਣੀ ਪੀਣ ਨੂੰ ਚਾਹੀਦਾ, ਕਿਸੇ ਕੋਲੇ ਜਵਾਕ ਹੈ, ਕਿਸੇ ਕੋਲ ਕੁਛ ਹੈ।
ਹੂੰ
ਇਹ ਗਰੀਬਾਂ ਵਾਸਤੇ ਸਰਕਾਰਾਂ ਹੁੰਦੀਆਂ, ਨਾ ਕਿ ਆਪਦੀ ਸਿਆਸਤ ਵਾਸਤੇ ਸਰਕਾਰਾਂ ਹੁੰਦੀਆਂ।
ਹੂੰ ਹੂੰ
ਹਾਂ ਠੀਕ ਹੈ, ਇੱਥੇ ਗਲਤ ਆ, ਝੁੱਗੀਆਂ ਗਲਤ ਹੈਗੀਆਂ, ਇੱਥੇ ਐਕਸੀਡੈਂਟ ਹੋ ਸਕਦੇ ਆ, ਇੱਥੇ ਕਬਜ਼ਾ ਕਰਨਾ ਗਲਤ ਆ, ਕਿਉਂਕਿ ਲੱਖਾਂ ਕਰੋੜਾਂ ਰੁਪਏ ਦੀ ਦੁਕਾਨਾਂ ਦੇ ਸਾਹਮਣੇ ਇੱਕ ਛੋਟੀ ਝੁੱਗੀ ਪੈ ਗਈ, ਇਹ ਗਲਤ ਆ।
ਹੂੰ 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 ਹੂੰ
ਪਰ ਘੱਟੋ ਘੱਟ ਅਲਟਰਨੇਟ ਜਿਹੜੇ ਛੱਪੜਾਂ ਦੇ ਕਬਜ਼ੇ ਹੋਈ ਜਾਂਦੇ ਆ, ਆਮ ਵੱਡੇ ਵੱਡੇ ਘਰ ਦੇ ਕਬਜ਼ੇ ਕਰੀ ਜਾਂਦੇ, ਉਹਨਾਂ ਨਾਲ ਚੰਗਾ ਤਾਂ ਵੀ ਇਹਨਾਂ ਗਰੀਬਾਂ ਨੂੰ ਕਿਤੇ ਨਾ ਕਿਤੇ।
ਹੂੰ ਹੂੰ
ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਛੇ ਮਹੀਨਿਆਂ ਦਾ ਸਮਾਂ ਦਿੱਤਾ ਜਾਂਦਾ ਸੀ, ਆਪਦਾ ਕੋਈ ਅਰੇਂਜਮੈਂਟ ਕਰ ਲੈਂਦੇ ਤੇ ਖੜੇ ਪੈਰੀ ਸਾਡੇ ਨਾਲ ਕੀਤਾ ਜਾਂਦਾ।
ਛੇ ਮਹੀਨਿਆਂ ਦਾ ਸਮਾਂ ਕਿ ਜਦੋਂ ਸਰਕਾਰ ਨੇ ਤਿੰਨ ਸਾਲ ਚਾਰ ਸਾਲ ਪਹਿਲਾਂ ਹੀ ਸਰਵੇ ਕਰਨੇ ਸੀ, ਕਰੋਨਾ ਵੇਲੇ ਸਰਵੇ ਹੋਇਆ ਸੀਗਾ, ਮੈਂ ਇਸ ਚੀਜ਼ ਦਾ ਗਵਾਹ ਹੈਗਾ। ਤੁਸੀਂ ਪੁੱਛ ਸਕਦੇ ਹੋ, ਪੁਰਾਣੇ ਜੇਈ ਨੂੰ ਪੁੱਛ ਸਕਦੇ ਹੋ, ਮੈਂ ਤੁਹਾਨੂੰ ਜੇਈ ਦਾ ਨਾਮ ਵੀ ਲੈਤਾ, ਉਹਨਾਂ ਨੇ ਪੂਰਾ ਨਕਸ਼ਾ ਬਣਾ ਕੇ ਭੇਜਿਆ।
ਨਹੀਂ, ਚਲੋ ਚਲੋ, ਤੁਸੀਂ ਕਹਿੰਦੇ ਵੀ ਸਰਵੇ ਇਹਦਾ ਹੋ ਗਿਆ, ਜਦੋਂ ਪ੍ਰਸ਼ਾਸਨ
ਸਰਵੇ ਹੋਇਆ ਸੀ, ਨਕਸ਼ਾ ਬਣਿਆ ਸੀ, ਕਿੰਨੀਆਂ ਝੁੱਗੀਆਂ, ਕਿਹੜੇ ਕਿਹੜੇ ਬੰਦੇ ਆ, ਉਹਨਾਂ ਦੀ ਫੋਟੋਆਂ ਤੱਕਰ ਵੀ ਹੋਈਆਂ ਸੀ, ਸਲੇਟਾਂ ਸੀਗੀਆਂ, ਮੈਂ ਆ ਵੇਖੀਆਂ ਫੋਟੋਆਂ ਵੀ ਘੱਟੋ ਘੱਟ ਉਹਨਾਂ ਨੂੰ ਉਹ ਚੀਜ਼ ਤਾਂ ਦੇਣ। ਉੱਥੇ ਸਰਕਾਰ ਗਲਤ ਹੋ ਗਈ ਨਾ।
ਨਹੀਂ ਨਹੀਂ, ਜਦੋਂ ਜਦੋਂ ਕਿਸੇ ਦਾ ਮਕਾਨ ਢਾਇਆ ਜਾਊਗਾ, ਉਹਨੂੰ ਦੌਰੇ ਪੈਣਗੇ ਤੇ ਖੁਸ਼ੀ ਹੋਊਗੀ?
ਹਾਂਜੀ, ਦੁੱਖ ਤਾਂ ਹੋਣਾ ਹੀ ਹੈ ਜੀ, ਦੁੱਖ ਹੋਣਾ ਜੀ।
ਦੁੱਖ ਹੋਊਗਾ ਨਾ, ਦੁੱਖ ਦੇ ਨਾਲ ਚੱਕਰ ਆ ਰਿਹਾ, ਡਿੱਗ ਰਹੇ ਲੋਕ।
ਇੰਨੀ ਗਰਮੀ, ਇੰਨੀ ਗਰਮੀ, ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਪ੍ਰਬੰਧ ਨਹੀਂ ਦਿਸ ਰਿਹਾ।
ਪ੍ਰਸ਼ਾਸਨ ਵੱਲੋਂ ਕੋਈ ਵੀ ਉਹਨਾਂ ਵਾਸਤੇ ਐਂਬੂਲੈਂਸ ਦਾ ਕੋਈ ਪ੍ਰਬੰਧ ਨਹੀਂਗਾ। ਦੇਖਿਆ ਤੁਸੀਂ, ਹੈ ਪ੍ਰਬੰਧ? ਹੂੰ ਹੂੰ
ਉਹ ਤਾਂ ਧੱਕੇਸ਼ਾਹੀ ਆ ਵੀ ਘੱਟੋ ਘੱਟ ਇਹਨਾਂ ਨੂੰ ਸਮਾਂ ਦਿੱਤਾ ਜਾਵੇ, ਅਸੀਂ ਤੁਹਾਨੂੰ ਕੋਈ ਨਾ ਕਿਤੇ ਇੱਕ ਵਾਰੀ ਅਰੇਂਜਮੈਂਟ ਕਰ ਦਿੰਦੇ ਆ।
ਹੂੰ ਇੱਕ ਦੂਜੇ ਪਾਸੇ ਇਹਨਾਂ ਦੀ ਨਗਰ ਕੌਂਸਲ ਦੀ ਟਰਾਲੀ ਆਈ ਆ, ਚੱਕ ਚੱਕ ਕੇ ਉਹਨਾਂ ਦਾ ਗਰੀਬਾਂ ਦੇ ਵਿੱਚ ਕੋਈ ਸਮਾਨ ਵੀ ਚੱਕਿਆ ਜਾ ਰਿਹਾ ਵੀ ਚੱਕ ਕੇ ਵਿੱਚ ਲੈ ਜਾਓ।
ਹਾਂਜੀ, ਉਹ ਤਾਂ ਚਲੋ ਜਿਹੜਾ ਇਹਨਾਂ ਦਾ ਕਾਨੂੰਨ ਆ, ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜਿਹੜੀ ਸਭ ਤੋਂ ਵੱਡੀ ਗੱਲ ਆ, ਅੱਜ ਇਹਨਾਂ ਨੂੰ ਛੱਤ ਚਾਹੀਦੀ ਹੈ।
ਹੂੰ
ਜਿਹੜੇ ਇਹਨਾਂ ਦੇ ਨਿੱਕੇ ਜਵਾਕ ਆ, ਉਹ ਕਿੱਥੇ ਜਾਣਗੇ, ਉਹ ਕਿੱਥੇ ਸੌਣਗੇ, ਪੀਣ ਨੂੰ ਪਾਣੀ ਕਿੱਥੋਂ ਮਿਲੂਗਾ, ਟਾਇਲਟ ਵੀ ਜਾਣਾ, ਨਹਾਉਣਾ ਵੀ ਹੈ ਉਹਨਾਂ ਨੇ, ਉਹ ਕੀ ਕਰਨਗੇ?
ਹੂੰ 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 ਹੂੰ
ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਇਹਨਾਂ ਨੇ ਸਾਰਾ ਦੋਸ਼ ਜਿਹੜਾ ਬੇਵਹਿਮਾਂ ਦਾ ਹੋਟਲ ਮਾਲਕ ਆ ਉਹਦੇ ਉੱਪਰ ਲਾਇਆ ਹੈਗਾ ਵੀ ਉਹਦੇ ਕਾਰਨ ਉਹ।
ਅੱਧੇ ਬੰਦਿਆਂ ਦਾ ਸਮਾਨ ਚੋਰੀ ਹੋ। ਉਹ ਗਲਤ ਹੈ ਜੀ। ਕਿਸੇ ਨੇ ਕੋਈ ਹੋ ਸਕਦਾ ਵੀ ਇਹ ਪੋਲਿਟਿਕਸ ਹੁੰਦੀ ਆ ਵੀ ਸਰਕਾਰ ਤੇ ਬਜਾਏ ਇੱਕ ਪਰਸਨਲ ਬੰਦੇ ਤੇ ਅਟੈਕ ਕਰਵਾ ਦਿਓ, ਪਰ ਕਿਸੇ ਨੂੰ ਅੱਜ ਤਾਂ ਸਰਕਾਰ ਕਰੀ ਜਾਂਦੀ ਨਾ, ਅੱਜ ਤਾਂ ਦੇਸੀ ਰਿਹਾ, ਅੱਜ ਤਾਂ ਅੰਨੇ ਹੋ ਕੇ ਸਰਕਾਰ ਕੰਮ ਕਰੀ ਜਾਂਦੀ।
ਹੂੰ ਜੀ।
ਹੂੰ
ਮੈਂ ਇਸ ਚੀਜ਼ ਦੇ ਖਿਲਾਫ ਹੈ ਵੀ ਇਹਨਾਂ ਨੂੰ ਕੋਈ ਨਾ ਕੋਈ ਜਗ੍ਹਾ ਜ਼ਰੂਰ ਦੇਣੀ ਚਾਹੀਦੀ। ਇਹ ਹਿੰਦੁਸਤਾਨ ਸਰਕਾਰ ਜਿਹੜੀ ਬਣੀ ਆ, ਇਹ ਐਸੀ ਕਰਕੇ ਬਣੀ ਆ ਵੀ ਹਰ ਵਰਗ ਦਾ ਸੋਚਿਆ ਜਾਵੇ, ਨਾ ਕਿ ਫਿਰ ਤਾਂ ਰਾਜੇ ਮਹਾਰਾਜੇ ਦਾ ਰਾਜ ਹੀ ਚੰਗਾ ਸੀਗਾ, ਘੱਟੋ ਘੱਟ ਉਹ ਸੋਚਦੇ ਤਾਂ ਸੀ।
ਹੂੰ ਹੂੰ
ਅਤੇ ਅੱਧੀ ਤੋਂ ਜ਼ਿਆਦਾ ਜਾਇਦਾਦ Faridkot ਜ਼ਿਲ੍ਹੇ ਦੇ ਵਿੱਚ ਰਾਜੇ ਦੀ ਜਾਇਦਾਦ ਹੀ ਆ।
ਨਹੀਂ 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 ਮਾਨ ਸਾਹਿਬ ਦਾ ਜਿਹੜਾ ਮਾਨ ਸਾਹਿਬ ਦਾ ਪੀਲਾ ਪੰਜਾ ਹੈ, ਇਹਨਾਂ ਗਰੀਬਾਂ ਲੋਕਾਂ ਦੇ ਘਰਾਂ ਦੇ ਚੱਲਿਆ, ਜਿਹੜੇ ਵੱਡੇ ਤਕਸਰ ਲੋਕ ਹੈ
ਹਾਂਜੀ, ਉਹਨਾਂ ਦੇ ਉਹ ਵੀ ਕੰਧਾਂ ਢਾਈਆਂ, ਤੁਸੀਂ ਵੇਖ ਲਓ ਕਿੰਨੇ ਮਕਾਨ ਢਏ ਆ, ਉਹਨਾਂ ਦੀ ਕੰਧਾਂ ਹੀ ਢਾਈਆਂ, ਮਕਾਨ ਨਹੀਂ ਢਏ।
ਹੈ ਹਾਂ ਹੂੰ
ਪੂਰੇ ਪੰਜਾਬ ਦੇ ਵਿੱਚ ਐਡਾ ਵੱਡਾ ਉਹ ਦਿਖਾਤਾ ਜੁਮਲਾ ਵੀ ਅਸੀਂ ਮਕਾਨ ਢਾਈ ਜਾਂਦੇ। ਕਿੰਨੇ ਕੁ ਮਕਾਨ ਢਾਏ ਗਏ? ਤੁਸੀਂ ਜਾ ਕੇ ਅੱਜ ਵੇਖ ਕੇ ਆਇਓ, ਫਿਰ ਮੈਂ ਮੰਨਾਂ ਵੀ ਹਾਂ ਵੀ ਤੁਸੀਂ ਵੇਖ ਕੇ ਆਏ ਆ।
ਹੂੰ ਹੂੰ ਹੂੰ
ਕੀ ਪ੍ਰਧਾਨ ਜੀ, ਲੱਗਦਾ ਕਿ ਇੱਧਰਲੇ ਪਾਸੇ ਹੀ ਕਬਜ਼ਾ ਕੀਤਾ ਗਿਆ ਗਰੀਬਾਂ ਵੱਲੋਂ? ਜੇ ਇੱਧਰਲੇ ਪਾਸੇ ਦੇਖੇ ਤੇ ਇੱਧਰਲੇ ਦੁਕਾਨਾਂ ਦੇ ਮੂਹਰੇ ਵੀ ਤਾਂ ਕਬਜ਼ੇ ਵਾਲੀ ਜਗ੍ਹਾ ਹੀ ਪਈ ਆ ਸਾਰੀ, ਇਹਨਾਂ ਨੂੰ ਕਿਉਂ ਨਹੀਂ ਫਿਰ ਚੁਕਾਇਆ ਗਿਆ ਜੀ?
ਉਹ ਬਸ ਜਿੱਥੇ ਜ਼ੋਰ ਲੱਗਦਾ ਜੀ ਉੱਥੇ ਚਲਾਈ ਜਾਂਦੇ ਆ, ਠੀਕ ਹੈ ਨਾ ਜੀ, ਪਰ ਗਰੀਬਾਂ ਦੇ ਹੱਕ 'ਚ ਕੋਈ ਨਹੀਂ ਖੜਾ ਜੀ ਅੱਜ।
ਹੂੰ
ਹੂੰ
ਮੈਨੂੰ ਇਸ ਚੀਜ਼ ਦਾ ਭਾਰੀ ਦੁੱਖ ਹੈ ਕਿਉਂਕਿ ਇਹਨਾਂ ਨੂੰ
ਕੀ ਲੱਗਦਾ ਕਿ ਜਿਹੜਾ ਹੈਗਾ ਸੀਐਮ ਦਾ ਪੀਲਾ ਪੰਜਾ ਇਹਨਾਂ ਤੇ ਵੀ ਚੱਲਣਾ ਚਾਹੀਦਾ?
ਮੈਂ ਕਹਿੰਦਾ ਜੀ ਇਹਨਾਂ ਨੂੰ ਪਹਿਲਾਂ ਅਲਟਰਨੇਟ ਜਗ੍ਹਾ ਦਿੱਤੀ ਜਾਵੇ, ਇੰਨੀ ਸਰਕਾਰੀ ਜਗ੍ਹਾ ਦੁਕਾਨਾਂ ਦੇ ਦੇਣ ਇਹਨਾਂ ਨੂੰ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਏ।
ਹੂੰ ਹੂੰ ਹੂੰ
ਇੱਥੇ ਕੀ ਹੋ ਰਿਹਾ ਹੈ? ਹੁਣ ਤੁਹਾਨੂੰ ਇੱਕ ਹੋਰ ਚੀਜ਼ ਦੱਸਾਂ, ਜੇ ਸਰਕਾਰ ਨੇ ਕਿਸੇ ਨੂੰ ਇਹਨੂੰ ਛੇ ਸੌ ਰੁਪਏ 'ਚ ਦੁਕਾਨ ਦਿੱਤੀ ਹੈ, ਇਹਨੇ ਗਾਂਹ ਦੋ ਹਜ਼ਾਰ 'ਚ ਦਿੱਤੀ, ਉਹਨੇ ਛੇ ਹਜ਼ਾਰ ਰੁਪਏ 'ਚ ਦਿੱਤੀ, ਤੇ ਨਗਰ ਕੌਂਸਲ ਨੂੰ ਉਹ ਜਿਹੜਾ ਪੰਜ ਸੌ ਛੇ ਸੌ ਜਾਂ ਸੌ ਦੋ ਸੌ ਜਿਹੜਾ ਟੈਕਸ ਆਣਾ ਉਹ ਵੀ ਨਹੀਂ ਆ ਰਿਹਾ।
ਹੂੰ ਹੂੰ
ਹੂੰ
ਇਹ ਵੀ ਅਜੇ ਤੱਕ ਚੈਕਿੰਗ ਨਹੀਂ ਹੋਈ, ਇੰਨਾ ਕੁਝ ਹੋ ਰਿਹਾ ਇੱਥੇ ਕਪੜਾ।
ਹੂੰ
ਜੀ।
ਨਹੀਂ ਤੇ ਤਾਂ ਪਾਣੀ ਪੂਣੀ ਗਰੀਬ ਪਾਣੀ ਨਹੀਂ ਮਿਲ, ਬੱਚਿਆਂ ਨੂੰ
ਪ੍ਰਸ਼ਾਸਨ ਸੁੱਤਾ ਕੁੰਭ ਕਰਦੀ ਨਹੀਂ
ਪ੍ਰਸ਼ਾਸਨ
ਪਾਣੀ ਮਿਲੂ ਕਿੱਥੋਂ ਆਪਾਂ ਨੂੰ?
ਹਾਂਜੀ
ਕਿਵੇਂ?
ਬੱਚਿਆਂ ਨੂੰ ਵੰਡ ਕੇ ਤੜਫਦੇ ਨੇ, ਬੱਚਿਆਂ ਨੂੰ ਪਾਣੀ ਮਿਲੂ ਕਿੱਥੋਂ ਆਪਾਂ ਨੂੰ, ਸਾਡੇ ਨੂੰ ਹੁਣ
ਹਾਂ
ਜੀ
ਗਰੀਬ ਬੱਚਿਆਂ ਨੂੰ?
ਜੀ,
ਜੀ।
ਹਾਂਜੀ, ਹਾਂ, ਤੜਫਦੇ ਹੁਣ ਸਾਡੇ ਬੱਚੇ, ਹਾਂ,
ਉਹ ਲੋਕ ਪਾਣੀ ਨੂੰ ਵੀ ਤੜਫ ਰਹੇ ਆ।
ਤੜਪ ਰਹੇ ਜੀ।
ਹੂੰ ਹੂੰ ਇੱਕ ਗਰਮੀ ਆ, ਉੱਤੇ ਪਾਣੀ ਦਾ ਪ੍ਰਬੰਧ ਹੈ ਨਹੀਂ, ਚੱਕ ਨੇ ਮਕਾਨ ਢਾਤੇ ਆ।
ਤੜਫੇ ਤੜਫੀ ਜਾਂਦੇ ਹੁਣ ਸਾਰੇ ਬੱਚੇ। ਹਾਂ
ਗਰੀਬਾਂ ਦਾ ਪ੍ਰਬੰਧ ਤਾਂ ਹੋਣਾ ਚਾਹੀਦਾ।
ਹਾਂ ਹਾਂ ਜੀ, ਹੁਣ ਜਿਹਨੂੰ ਢਾਈ ਢਾਈ ਲੱਖ ਦਿੰਦੇ, ਉਹ ਵੀ ਵੱਡੇ ਘਰਾਂ ਨੂੰ, ਉਹ ਗਰੀਬ ਨੂੰ ਤਾਂ ਆਉਣਾ ਨਹੀਂ ਉਹ ਵੀ।
ਹੂੰ
ਇੱਕ ਪਿੰਡ 'ਚ ਚਾਲੀ ਮਕਾਨ ਪੈ ਰਹੇ, ਚਾਲੀ ਇਕੱਠੇ, ਸੌ ਹੋਰ ਪੈਣ ਦੀ ਤਿਆਰੀ ਦੇ ਵਿੱਚ ਆ, ਤੇ ਇਹਨਾਂ ਵਾਸਤੇ ਇੱਕ ਛੋਟੀ ਜਗ੍ਹਾ ਨਹੀਂ ਦਿੱਤੀ ਗਈ।
ਹੂੰ
ਬੜਾ ਦੁੱਖ ਹੋਈ।
ਆ ਖਜੂਰ ਲੱਗੀ ਹੋਈ ਆ, ਇਹ ਕਹਿੰਦੇ ਹੋਣੀ ਲੱਗੀ ਆ, ਪਹਿਲਾਂ ਨਹੀਂ ਲੱਗੀ ਸੀ ਇਹ ਖਜੂਰ। ਖਜੂਰ ਦਾ ਦਰਖਤ ਇਸਨੇ ਪੱਟ ਕੇ ਇੱਥੇ ਲਿਆ ਕੇ ਲਾ ਦਿੱਤਾ। ਇੱਥੇ ਪਹਿਲਾਂ ਝੁੱਗੀਆਂ ਸੀ ਗਰੀਬ ਲੋਕਾਂ ਦੀਆਂ, ਇਹਨਾਂ ਦੀਆਂ ਇੱਥੇ ਲਿਆ ਕੇ ਖਜੂਰ ਲਾ ਦਿੱਤੀ ਆ। ਇੱਧਰਲੇ ਪਾਸੇ ਇੱਕ ਹੋਟਲ ਹੈ, ਆਹ ਵੇਖੋ ਹੋਟਲ, ਬਹੁਤ ਧਨਾਟ ਬੰਦੇ ਦਾ ਹੋਟਲ ਆ ਇਹ। ਇਸ ਦਾ ਹੀ ਛਿੱਕਾ ਚੱਲਦਾ ਕੋਟਕਪੂਰੇ ਦੇ ਵਿੱਚ।
ਇਸ ਕਰਕੇ ਇਹ ਹੋਟਲ ਮਾਲਕ ਨੇ ਇੱਥੇ ਇੱਕ ਪਾਰਕਿੰਗ ਬਣਾਉਣੀ ਹੈ, ਕਿਉਂਕਿ ਗੱਡੀਆਂ ਖੜਿਆ ਕਰਨਗੀਆਂ, ਗੱਡੀਆਂ ਖੜ੍ਹਨ ਵਾਲਿਆਂ ਨੂੰ ਦਿੱਕਤ ਆਉਂਦੀ ਹੈ। ਜੇ ਗੱਡੀਆਂ ਨਹੀਂ ਖੜਨਗੀਆਂ ਤੇ ਗਾਹਕੀ ਵੀ ਨਹੀਂ ਹੋਊਗੀ। ਇਸ ਕਰਕੇ ਇਹਨੇ ਜਿਹੜੀਆਂ ਇਹ ਝੁੱਗੀਆਂ ਢਵਾ ਦਿੱਤੀਆਂ ਗਰੀਬ ਲੋਕਾਂ ਦੀਆਂ, ਇਸ ਦੇ ਮੂਹਰੇ ਹੁਣ ਪਾਰਕਿੰਗ ਬਣੂਗੀ, ਖੁੱਲੀ ਜਗ੍ਹਾ ਸਾਰੀ ਰਹਿ ਜੂਗੀ, ਤਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ। ਇੱਧਰ ਆ ਖੰਜੂਰ ਲੱਗੀ ਹੋਈ ਹੈ, ਇਧਰਲੇ ਪਾਸੇ ਪਹਿਲਾਂ ਖਜੂਰ ਨਹੀਂ ਲੱਗੀ ਸੀ, ਹੁਣ ਇਹ ਸਾਰੇ ਇੱਥੇ ਫਲਵਾੜੀ ਲਾਈ ਜਾਊਗੀ, ਹੋਰ ਸਾਰਾ ਕੁਝ ਲਾਇਆ ਜਾਊਗਾ, ਇੱਥੇ ਗੱਡੀਆਂ ਖੜਿਆ ਕਰਨਗੀਆਂ, ਪਾਰਕਿੰਗ ਬਣੂਗੀ। ਇਹ ਸਾਰਾ ਇਸ ਕਰਕੇ ਹੋ ਰਿਹਾ ਹੈ ਕਿ ਇਹ ਹੋਟਲ ਵਾਲਾ ਹੀ ਕਰਵਾ ਰਿਹਾ ਹੈ। ਇਹ ਗਰੀਬ ਲੋਕਾਂ ਦਾ ਕਹਿਣਾ ਹੈ ਕਿ ਹੋਟਲ ਵਾਲਾ ਹੀ ਜੋ ਕੁਝ ਕਰਵਾ ਰਿਹਾ ਹੈ।
ਜਦੋਂ ਤੁਹਾਨੂੰ ਲਗਾਤਾਰ ਮੁਨਾਦੀ ਕਰਾਈ ਜਾ ਰਹੀ ਹੈ ਵੀ ਤੁਸੀਂ ਸ਼ਿਫਟ ਕਰ ਲਓ, ਸ਼ਿਫਟ ਕਰ ਲਓ, ਸ਼ਿਫਟ। ਪਿੱਛੇ ਦੋ ਮਹੀਨੇ ਪਹਿਲਾਂ ਵੀ ਇੱਕ ਆਪਰੇਸ਼ਨ ਹੋਇਆ ਸੀਗਾ, ਠੀਕ ਹੈ, ਕਿ ਤੁਸੀਂ ਸ਼ਿਫਟ ਕਰ ਲਓ। ਕਈਆਂ ਨੇ ਤਾਂ ਕਰ ਲਈਆਂ ਖਾਲੀ, ਬਹੁਤ ਸਾਰਿਆਂ ਨੇ ਖਾਲੀ ਕਰ ਲਈਆਂ ਪੰਜਾਹ ਪਰਸੈਂਟ।
ਹਾਂਜੀ
ਜਿਹੜੇ ਹੁਣ ਪੰਜਾਹ ਪਰਸੈਂਟ ਮੰਨਦੇ ਹੀ ਨਹੀਂ, ਤੇ ਇਹ ਜਾਣੀ ਕਿ ਜਿਹੜਾ ਹੈਗੇ ਹੁਣ ਕੀ ਇੰਨੀ ਨੈਸ਼ਨਲ ਹਾਈਵੇ ਤੇ ਇਸ ਤਰ੍ਹਾਂ ਝੁੱਗੀਆਂ ਅਲਾਊਡ ਕਰ ਦਈਏ?
ਸਰ ਜੀ, ਜਿੰਨਾ ਕੋਲ ਹੈਗਾ ਉਹਨਾਂ ਨੂੰ ਤਾਂ ਖਾਲੀ ਕਰਨਾ ਜੀ, ਸਾਡੇ ਕੋਲ ਕੁਝ ਵੀ ਹੈ ਨਹੀਂ ਜੀ।
ਤੁਹਾਡੇ ਇੱਕ ਮਿੰਟ ਗੱਲ ਸੁਣੋ, ਇੱਕ ਨਹੀਂ ਇੱਕ ਮਿੰਟ ਮੇਰੀ ਇੱਕ ਇੱਕ ਮਿੰਟ ਗੱਲ ਸੁਣੋ, ਪਰ ਨੈਸ਼ਨਲ ਹਾਈਵੇ ਤੇ ਇਸ ਤਰ੍ਹਾਂ ਜਾਣੀ ਕਿ ਝੁੱਗੀਆਂ ਪਾਉਣਾ ਠੀਕ ਨਹੀਂ ਹੈ।
ਸਾਡੇ ਇਨਕੁਆਰੀ ਕਰ ਲਓ, ਸਾਡੇ ਕੋਲ ਕੁਝ ਵੀ ਹੈ ਨਹੀਂ, ਅਸੀਂ ਗਰੀਬਣੀ ਆ। ਪੱਟੋ ਸਰ ਜੀ, ਅਸੀਂ ਕਹਿੰਦੇ ਸਾਨੂੰ ਟਾਈਮ ਦਿੱਤਾ ਜਾਵੇ।
ਟਾਈਮ ਤਾਂ ਤੁਹਾਨੂੰ ਬਹੁਤ ਦੇਤਾ, ਤਿੰਨ ਹਫ਼ਤੇ ਦੇਤੇ।
ਟਾਈਮ ਸਰ
ਤੁਹਾਡੀ ਕਿਹੜੀ ਝੁੱਗੀ ਹੈ?
ਸਾਡੀ ਆਈ ਹੈ ਜੀ ਸਾਹਮਣੇ।
ਦੇਖੋ, ਇੱਕ ਇੱਕ ਮਿੰਟ ਗੱਲ ਸੁਣੋ, ਤੁਸੀਂ ਸਮਾਨ ਆਪਦਾ ਸ਼ਿਫਟ ਕਰੋ, ਸਮਾਨ ਆਰਾਮ ਨਾਲ ਲੈ ਜਾਓ, ਠੀਕ ਹੈ, ਜਿੱਥੇ ਲੈ ਕੇ ਜਾਣਾ ਲੈ ਜਾਓ, ਸਾਨੂੰ ਕੋਈ ਦਿੱਕਤ ਨਹੀਂ, ਠੀਕ ਹੈ ਜੀ।
ਹਾਂਜੀ, ਕੱਢ ਲਿਆ ਸਮਾਨ। ਹਾਂਜੀ
ਤੁਸੀਂ ਕੋਈ ਗੱਲ ਨੀ, ਮੈਂ ਗੱਲ ਕਰ ਲੈਣਾ ਤਹਿਸੀਲਦਾਰ ਨੂੰ, ਮੈਂ ਕਹਿ ਦਿੰਦਾ।
ਹਾਂਜੀ, ਕੋਈ ਨਹੀਂ।
ਸਾਰੇ ਦਾ ਢਾਹ ਢਾਈ ਆ ਗਈ, ਇਧਰ ਬਲਡੋਜ਼ਰ ਵੀ ਚੱਲ ਪਏ ਆ ਤੇ ਮੋਨੇ ਕਟਾਰੀਏ ਦਾ ਕਿਉਂ ਨਹੀਂ ਵੀ ਢਾਹ ਰਹੇ? ਉਹ ਕੋਈ ਜਾਇਜ਼ ਤਾਂ ਨਹੀਂ, ਕਰੋੜਾਂ ਰੁਪਏ ਦੀ ਜਾਇਦਾਦ ਆ, ਲੱਖ ਰੁਪਏ ਨੂੰ ਗਜ ਥਾਂ ਹੈ ਜਿੱਥੇ ਉਹਦਾ ਕਬਜ਼ਾ ਕੀਤਾ ਹੋਇਆ, ਤੇ ਉਹ ਵੀ ਤਾਂ ਹਟਾਉਣਾ ਬਣਦਾ ਕਿ ਨਹੀਂ ਬਣਦਾ?
ਪ੍ਰਸ਼ਾਸਨ ਦਾ ਕਹਿੰਦਾ ਅਸੀਂ ਦੇਖ ਰਹੇ ਹਾਂ ਜੀ, ਉਹ ਤਾਂ ਅਸੀਂ ਕੀਤਾ ਹੀ ਸਵਾਲ।
ਬਸ ਦੇਖ ਹੀ ਰਹੇ ਆ ਨਾ, ਕਈ ਸਾਲਾਂ ਤੋਂ ਦੇਖ ਰਹੇ ਆ, ਕਰਦੇ ਕੁਛ ਨਹੀਂ। ਇੱਥੇ ਤੁਸੀਂ ਐ, ਜਦੋਂ ਪੱਤਾ ਹੀ ਹਿਲਾਇਆ ਜਾਣਾ ਤਾਂ ਮੈਨੂੰ ਕਹਿ ਦਿਓ। ਗਰੀਬਾਂ ਨੂੰ ਤਾਂ ਕੁੱਟਿਆ ਮਾਰਿਆ ਵੀ ਜਾਂਦਾ, ਧੂਪ ਇਸ ਗਰਮੀ 'ਚ ਹੁੰਦੀ ਐ, ਉੱਥੇ ਤਾਂ ਕਰਨਾ ਵੀ ਕੁਛ ਨਹੀਂ, ਹਟਾਉਣਾ ਹੀ ਐ।
ਜੀ ਜੀ
ਜਾਂ ਹਟਾਉਣ ਨੂੰ ਕਹਿਣਾ ਤਾਂ ਆਪੇ ਹਟਾ ਲੈਣਗੇ, ਪਰ ਤੁਹਾਡੇ ਦੇਖਦੇ ਹੋਏ ਕੋਈ ਕਹਿ ਰਿਹਾ ਉੱਥੇ ਕੋਈ? ਇਹ ਪ੍ਰਸ਼ਾਸਨ ਨੂੰ ਮਾੜਾ ਮੋਟਾ ਸਵਾਲ ਕਰੋ।
ਨਹੀਂ, ਸਵਾਲ ਜਵਾਬ ਕੀਤੇ ਅਸੀਂ, ਕਿਹਾ ਸਵਾਲ ਕੀਤੇ ਆ ਵੀ ਉਹ ਜਿਹੜੇ ਖੰਜੂਰ ਲੱਗੀ ਆ, ਬੋਰਡ ਲੱਗੇ ਆ, ਸਾਡੇ ਮਾਨਯੋਗ ਇੱਥੋਂ ਦੇ ਐਸਡੀਐਮ ਸਾਹਿਬ ਨੂੰ ਕਿਹਾ ਸੀ, ਉਹ ਕਹਿੰਦੇ ਕਰ ਰਹੇ ਆ, ਕਰ ਰਹੇ ਆ।
ਹਾਂ ਹਾਂ ਹਾਂ,
ਐਂਬੂਲੈਂਸ ਦਾ ਪੁੱਛਿਆ ਸੀ, ਜੇ ਝੁੱਗੀਆਂ ਢਾਉਣੀਆਂ ਸੀ
ਐਂਬੂਲੈਂਸ ਤਾਂ ਹੈ ਹੀ ਨਹੀਂ, ਕਿਤੇ ਮੈਂ ਦਿਖਾ ਦਿਓ ਕਿੱਥੇ ਐਂਬੂਲੈਂਸ ਹੈ।
ਐਂਬੂਲੈਂਸ ਦਾ ਪ੍ਰਬੰਧ ਕਿਉਂ ਨਹੀਂ ਕੀਤਾ?
ਕਿੰਨੇ ਜਾਂਦਾ ਦੌਰਾ ਪੈ ਗਿਆ, ਇੱਕ ਤਾਂ ਨੱਕ ਵਗੀ ਜਾਂਦਾ ਇੱਥੇ, ਹੁਣ ਮੈਂ ਮੂੰਹ ਧਵਾ ਕੇ ਆਇਆ।
ਤੇਰੇ ਨਾਲ ਨਾ ਧੱਕਾ ਹੋ ਜਾਏ ਕਿਤੇ।
ਠੀਕ ਹੈ ਜੀ ਸਾਰੇ।